ਕਾਵਾਂ ਦੀ ਗੱਲ ਕਰੀਏ, ਕਹਿੰਦੇ ਕਾਵਾਂ ਕੋਠੇ ਉੱਤੇ ਗੀਤ ਵੀ ਹੁੰਦਾ ਸੀ, ਸ਼ਾਇਦ ਤੁਹਾਨੂੰ ਯਾਦ ਹੋਵੇ ਕਿਉਂਕਿ ਮੈਂ ਗੀਤ ਘੱਟ ਹੀ ਸੁਣਦਾ ਜੀ। ਤੇ ਕੀਨੀਆ ਦੇ ਵਿੱਚ 10 ਲੱਖ ਭਾਰਤੀ ਕਾਂ ਜ਼ਹਿਰ ਦੇ ਨਾਲ ਕਿਉਂ ਮਾਰੇ ਜਾ ਰਹੇ ਨੇ, ਕੀ ਹੈ ਪੂਰਾ ਮਾਮਲਾ? ਵਾਈਕਲਿਫ ਮੁਈਆ ਲਿਖਦੇ ਨੇ। ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਤ ਤੇ Doaba Radio ਦਾ ਮੰਚ। ਹਮਲਾਵਰ ਪਰਦੇਸੀ ਪੰਛੀ, ਇਹ ਸ਼ਬਦ ਕਿਸੇ ਡਰਾਉਣੀ ਫਿਲਮ ਦੇ ਨਾਂ ਵਰਗਾ ਲੱਗਦਾ ਹੈ, ਪਰ ਕੀਨੀਆ ਦੇ ਲੋਕਾਂ ਦੇ ਲਈ ਇਹ ਕੋਈ ਕੋਰੀ ਕਲਪਨਾ ਨਹੀਂ ਹੈ। ਉੱਥੋਂ ਦੇ ਅਧਿਕਾਰੀ ਭਾਰਤੀ ਕਾਵਾਂ ਦੇ ਆਤੰਕ ਤੋਂ ਇੰਨੇ ਚਿੰਤਤ ਨੇ ਕਿ ਉਹਨਾਂ ਨੇ ਲੱਖਾਂ ਭਾਰਤੀ ਕਾਂ ਮਾਰਨ ਦੀ ਪ੍ਰਕਿਰਿਆ ਵੀ ਸ਼ੁਰੂ ਕਰ ਦਿੱਤੀ ਹੈ। ਹਾਲਾਂਕਿ ਇਹਨਾਂ ਕਾਵਾਂ ਨੇ ਮਨੁੱਖਾਂ ਨੂੰ ਨਿਸ਼ਾਨਾ ਨਹੀਂ ਬਣਾਇਆ, ਪਰ ਇਹਨਾਂ ਕਾਵਾਂ ਨੇ ਦਹਾਕਿਆਂ ਤੋਂ ਪਲ ਰਹੇ ਜੰਗਲੀ ਜੀਵਾਂ ਦਾ ਸ਼ਿਕਾਰ ਜ਼ਰੂਰ ਕੀਤਾ ਹੈ। ਸੈਰ ਸਪਾਟੇ ਵਾਲੀਆਂ ਥਾਵਾਂ ਉੱਪਰ ਤੇ ਪੋਲਟਰੀ ਫਾਰਮਾਂ ਤੇ ਹਮਲਾ ਕਰਕੇ ਵਣ ਜੀਵਨ ਨੂੰ ਤਹਿਸ ਨਹਿਸ ਜ਼ਰੂਰ ਕਰ ਦਿੱਤਾ ਹੈ। ਇਹਨਾਂ ਬੇਰਹਿਮ ਕਾਵਾਂ ਦੇ ਪਹਿਲੇ ਗਰੁੱਪ ਨੂੰ ਖਤਮ ਕਰਨ ਦੇ ਲਈ ਵਟਾਮੂ ਤੇ ਮਾਲਿੰਦੀ ਦੇ ਕਸਬਿਆਂ ਦੇ ਵਿੱਚ ਜ਼ਹਿਰ ਦੀ ਵਰਤੋਂ ਕਰਨੀ ਸ਼ੁਰੂ ਵੀ ਕਰ ਦਿੱਤੀ ਗਈ ਹੈ। ਜ਼ਹਿਰ ਦੇਣ ਦੀ ਮੁਹਿੰਮ ਦਾ ਉਦੇਸ਼ ਬਸ ਇਹ ਹੈ ਕਿ ਇਹਨਾਂ ਕਾਵਾਂ ਦੀ ਗਿਣਤੀ ਰਾਜਧਾਨੀ ਨੈਰੋਬੀ ਵੱਲ ਨਾ ਵੱਧ ਸਕੇ। ਕੀਨੀਆ ਦੇ ਤਟੀ ਇਲਾਕਿਆਂ ਦੇ ਵਿੱਚ ਇਹਨਾਂ ਕਾਵਾਂ ਨੂੰ ਕੁੰਗਰੂ ਜਾਂ ਕੁਰਾਬੂ ਕਿਹਾ ਜਾਂਦਾ ਹੈ, ਜੋ ਅਕਸਰ ਵਪਾਰਕ ਜਹਾਜ਼ਾਂ ਰਾਹੀਂ ਭਾਰਤ ਤੇ ਏਸ਼ੀਆ ਦੇ ਹੋਰ ਹਿੱਸਿਆਂ ਤੋਂ ਕੀਨੀਆ ਦੇ ਤੱਟ ਤੇ ਆ ਜਾਂਦੇ ਹੈ। ਇਹ ਵੀ ਮਤਲਬ ਕਿ ਚੋਰੀ ਚੋਰੀ ਡੋਂਕੀ ਲਾ ਜਾਂਦੇ ਆ। ਪਰ ਇਹ ਵੀ ਮੰਨਿਆ ਜਾਂਦਾ ਹੈ ਕਿ ਸੰਨ 1890 ਦੇ ਦਹਾਕੇ 'ਚ ਪੂਰਬੀ ਅਫਰੀਕਾ ਦੇ ਆਲੇ ਦੁਆਲੇ ਜ਼ਾਂਜ਼ੀਬਾਰ ਟਾਪੂ ਉੱਤੇ ਇਹਨਾਂ ਕਾਵਾਂ ਵੱਧ ਰਹੀ ਕੂੜੇ ਦੀ ਸਮੱਸਿਆ ਦੇ ਨਾਲ ਨਜਿੱਠਣ ਦੇ ਲਈ ਨੂੰ ਜਿਹੜਾ ਜਾਣ ਬੁੱਝ ਕੇ ਲਿਆਂਦਾ ਗਿਆ ਸੀ ਉੱਥੋਂ ਪਹਿਲਾਂ ਭਾਰਤ ਤੋਂ ਕੀਨੀਆ ਦੇ ਵਿੱਚ, ਫਿਰ ਉੱਥੋਂ ਇਹ ਕਾਂ ਕੀਨੀਆ ਦੀ ਮੁੱਖ ਭੂਮੀ ਤੇ ਤੱਟ ਜਿਹੜਾ ਤੱਕ ਫੈਲ ਗਏ। ਕਹਿੰਦੇ ਨੇ ਕਿ ਜ਼ਿਆਦਾਤਰ ਭਾਰਤੀ ਕਾਂ ਮਾਸਖੋਰ ਨੇ, ਪਰ ਜਿਹੜਾ ਪਿਓਰ ਕਾਲਾ ਕਾਂ ਹੁੰਦਾ, ਪਹਾੜੀ ਕਾਂ ਜਿਹੜਾ, ਉਹ ਖਾਂਦਾ ਮਾਸ, ਪਰ ਜਿਹੜੇ ਛੋਟੇ ਕਾਂ ਨੇ, ਇਹ ਕੈਟਾਗਰੀ ਥੋੜ੍ਹੀ ਹੋਰ ਹੈ, ਆਪਾਂ ਕਿਸੇ ਦਿਨ ਹੋਰ ਗੱਲ ਕਰਾਂਗੇ। ਭਾਰਤੀ ਕਾਵਾਂ ਨੂੰ ਪਹਿਲੀ ਵਾਰ 1947 ਦੇ ਵਿੱਚ ਮੁੰਬਾਸਾ ਦੀ ਬੰਦਰਗਾਹ ਦੇ ਉੱਤੇ ਦੇਖਿਆ ਗਿਆ ਸੀ। ਉਦੋਂ ਤੋਂ ਹੀ ਇਹਨਾਂ ਕਾਵਾਂ ਦੀ ਗਿਣਤੀ ਦੇ ਵਿੱਚ ਲਗਾਤਾਰ ਵਾਧਾ ਹੀ ਹੁੰਦਾ ਗਿਆ। ਗਿਣਤੀ ਵਧਣ ਦਾ ਕਾਰਨ ਸਾਫ਼ ਹੈ, ਜਿਵੇਂ ਜਿਵੇਂ ਮਨੁੱਖੀ ਜਨਸੰਖਿਆ ਵੱਧ ਰਹੀ ਹੈ, ਉਸੇ ਤਰ੍ਹਾਂ ਕੂੜੇ ਦੇ ਢੇਰ ਵੀ ਵੱਧ ਰਹੇ ਨੇ, ਜੋ ਇਹਨਾਂ ਪੰਛੀਆਂ ਦੇ ਰਹਿਣ ਅਤੇ ਪ੍ਰਜਨਨ ਦੇ ਲਈ ਇੱਕ ਅਨੁਕੂਲ ਮਾਹੌਲ ਪ੍ਰਦਾਨ ਕਰਦੇ ਹੈ। ਇਹਨਾਂ ਕਾਵਾਂ ਦੀ ਗਿਣਤੀ ਨੂੰ ਸੀਮਤ ਰੱਖਣ ਵਾਲਾ ਕੋਈ ਕੁਦਰਤੀ ਸ਼ਿਕਾਰੀ ਵੀ ਉੱਥੇ ਮੌਜੂਦ ਨਹੀਂ ਹੈ। ਭਾਰਤੀ ਘਰੇਲੂ ਕਾਂ ਨੂੰ ਦੁਨੀਆ ਦੇ ਸਭ ਤੋਂ ਹਮਲਾਵਰ ਤੇ ਵਿਨਾਸ਼ਕਾਰੀ ਪੰਛੀਆਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਜਾਪ ਗਿਜ ਬਰਸਨ, ਜੋ ਇੱਕ ਡੱਚ ਪੰਛੀ ਮਾਹਰ ਨੇ, ਉਹਨਾਂ ਨੇ ਭਾਰਤੀ ਘਰੇਲੂ ਕਾਂ ਤੋਂ ਪ੍ਰਭਾਵਿਤ ਕੀਨੀਆ ਦੇ ਵਾਟਾਮੂ ਖੇਤਰ ਦਾ ਦੌਰਾ ਕੀਤਾ। ਦੌਰੇ ਤੋਂ ਬਾਅਦ ਉਹਨਾਂ ਦੱਸਿਆ BBC ਦੇ ਨਾਲ ਗੱਲਬਾਤ ਕਰਦਿਆਂ ਕਿ ਇਹ ਕਾਂ ਕੀਨੀਆ ਦੀਆਂ ਦੇਸੀ ਨਸਲਾਂ ਦਾ ਸ਼ਿਕਾਰ ਕਰਦੇ ਨੇ, ਨਾ ਸਿਰਫ ਪੰਛੀਆਂ ਦਾ, ਸਗੋਂ ਥਣਧਾਰੀ ਪਸ਼ੂਆਂ ਤੇ ਸੱਪਾਂ ਦਾ ਵੀ। ਇਸ ਦੇ ਲਈ ਇਹ ਕਾਂ ਜੀਵ ਵਿਭਿੰਨਤਾ ਦੇ ਲਈ ਵਿਨਾਸ਼ਕਾਰੀ ਨੇ। ਜਿਵੇਂ ਕਿ ਗੱਲ ਕਰੀਏ ਤਾਂ ਫਿਨਲੈਂਡ ਦੇ ਵਿੱਚ ਫੁੱਲਾਂ ਦੀ ਗੱਲ ਆਉਂਦੀ ਹੈ ਤੇ ਬਹੁਤ ਸਾਰੀਆਂ ਐਸੀਆਂ ਵੇਲਾਂ ਨੇ, ਬਹੁਤ ਸਾਰੇ ਐਸੇ ਫੁੱਲ ਨੇ। ਮੈਨੂੰ ਚੇਤਾ ਹੈ ਕਿ ਪਿਛਲੇ 8 ਤੋਂ 10 ਕੁ ਸਾਲ ਪਹਿਲਾਂ ਇੱਥੇ ਇੱਕ ਲਾਅ ਪਾਸ ਕੀਤਾ ਗਿਆ ਸੀ ਕਿ ਜਿੰਨੇ ਵੀ ਘਰਾਂ ਦੇ ਵਿੱਚ ਆਲੇ ਦੁਆਲੇ ਜਿਹੜੇ ਬਾਹਰੋਂ ਕੁਝ ਫੁੱਲ ਆਏ ਨੇ, ਉਹ ਜਿਹੜੇ ਨੇ ਅਸਲ ਦੇ ਵਿੱਚ ਜਿਹੜੇ ਖਿੱਤੇ ਦੇ ਫੁੱਲ ਨੇ ਜਾਂ ਇਹਨਾਂ ਮੁਲਕਾਂ ਦੇ ਵਿੱਚ ਜਿਹੜੇ ਨੈਚੁਰਲ ਕੁਦਰਤੀ ਤੌਰ ਦੇ ਉੱਤੇ ਆਪੇ ਹੀ ਜਿਹੜੀਆਂ ਕੁਝ ਨਸਲਾਂ ਨੇ, ਉਹ ਬਾਹਰੋਂ ਆਏ ਜਿਹੜੀਆਂ ਕੁਝ ਫੁੱਲ ਨੇ ਉਹ ਨਿਗਲੀ ਜਾ ਰਹੇ ਨੇ। ਤੇ 8-10 ਸਾਲਾਂ ਪਹਿਲਾਂ ਦੀ ਗੱਲ ਹੈ, ਕਿਉਂਕਿ ਮੈਨੂੰ ਚੇਤਾ ਹੈ, ਕਿਉਂਕਿ ਅਸੀਂ ਵੀ ਉਹਨਾਂ ਨੂੰ ਡਿਸਟਰੋਏ ਕੀਤਾ ਸੀ, ਕਿਉਂਕਿ ਲਾਅ ਬਣਾਇਆ ਗਿਆ ਸੀ ਕਿ ਕਿਸੇ ਵੀ ਬਾਗ ਦੇ ਵਿੱਚ, ਕਿਸੇ ਵੀ ਬਗੀਚੇ ਦੇ ਵਿੱਚ ਜਾਂ ਕਿਸੇ ਵੀ ਫੋਰੈਸਟ ਦੇ ਵਿੱਚ ਜੇ ਆਲੇ ਦੁਆਲੇ 'ਚ ਤੁਹਾਨੂੰ ਦੀਂਹਦੇ ਹੈ, ਤਾਂ ਸੜਕ ਦੇ ਕਿਨਾਰੇ ਤੁਹਾਡੇ ਏਰੀਏ 'ਚ ਦੀਂਹਦੇ ਹੈ, ਤਾਂ ਉਹਨਾਂ ਨੂੰ ਜਿਹੜਾ ਹੈ ਪੱਕਣ ਤੋਂ ਪਹਿਲਾਂ, ਜਦੋਂ ਫੁੱਲ ਪੱਕ ਜਾਂਦਾ ਹੈ ਤਾਂ ਉਹਦੇ ਬੀਜ ਬਣ ਜਾਂਦੇ ਨੇ। ਉਹ ਬਣਨ ਤੋਂ ਪਹਿਲਾਂ ਜਦੋਂ ਉੱਗਦੇ ਹੀ ਹੈ, ਫੁੱਲ ਕੱਢਦੇ ਹੀ ਹੈ, ਥੋੜ੍ਹਾ ਜਿਹਾ ਖਿਲਦੇ ਹੈ, ਉਹਨਾਂ ਨੂੰ ਪੱਕਣ ਨਹੀਂ ਦੇਣਾ ਅਤੇ ਉਹਨਾਂ ਨੂੰ ਡਿਸਟਰੋਏ ਕਰ ਦੇਣਾ ਅਤੇ ਖਤਮ ਕਰ ਦੇਣਾ, ਤਾਂ ਕਿ ਉਹ ਅੱਗੇ ਤੋਂ ਅੱਗੇ ਜਿਹੜੇ ਨੇ ਆਪਣੇ ਬੀਜ ਨਾ ਖਿਲਾਰ ਸਕਣ ਹਵਾ ਦੇ ਨਾਲ। ਅਤੇ ਉਹ ਕੀਤਾ ਗਿਆ ਅਤੇ ਅੱਜ ਜਿਹੜੇ ਉਹ ਫੁੱਲ ਨੇ ਉਹ ਦਿਖ ਨਹੀਂ ਰਹੇ ਕਿਤੇ। 8-10 ਸਾਲ ਲੱਗੇ ਉਹਨਾਂ ਨੂੰ ਅਤੇ ਹੌਲੀ ਹੌਲੀ ਉਹ ਖਤਮ ਕੀਤੇ ਗਏ। ਅਤੇ ਇਸੇ ਤਰ੍ਹਾਂ ਜਿਹੜੇ ਨੇ ਪੰਛੀ ਨੇ, ਇਹ ਜਿਹੜਾ ਕੁਝ ਜਿਹੜੇ ਖਤਰਨਾਕ ਕਹਿ ਸਕਦੇ ਹਾਂ ਸੁਭਾਅ ਦੇ, ਤਾਂ ਉਹ ਹੋਰ ਪ੍ਰਜਾਤੀਆਂ ਨੂੰ ਜਾਂ ਹੋਰ ਜਿਹੜਾ ਕੁਦਰਤ ਦੇ ਜੀਵਾਂ ਨੂੰ ਜਾਂ ਕੁਦਰਤ ਨੂੰ ਜਿਹੜਾ ਨੁਕਸਾਨ ਪਹੁੰਚਾਉਂਦੇ ਨੇ, ਅਤੇ ਇਸ ਕਰਕੇ ਜਿਹੜੀ ਗੱਲਬਾਤ ਉਹ ਕਰ ਰਹੇ ਨੇ। ਕਹਿੰਦੇ ਨੇ ਕਿ ਜੰਗਲਾਂ, ਪੰਛੀਆਂ, ਪਸ਼ੂਆਂ ਦਾ ਰੱਖ ਰਖਾਅ ਕਰਨ ਵਾਲੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਭਾਰਤੀ ਘਰੇਲੂ ਕਾਵਾਂ ਨੇ ਕੀਨੀਆ ਦੇ ਇਸ ਖੇਤਰ ਦੇ ਵਿੱਚ ਛੋਟੇ-ਛੋਟੇ ਸਥਾਨਕ ਪੰਛੀਆਂ ਦੀ ਗਿਣਤੀ ਨੂੰ ਕਾਫੀ ਘਟਾ ਦਿੱਤਾ ਹੈ, ਜਿਵੇਂ ਕਿ ਬਿਜੜਾ ਤੇ ਵੈਕਸਬਿਲ ਚਿੜੀ। ਕਾਵਾਂ ਨੇ ਉਹਨਾਂ ਦੇ ਆਂਡਿਆਂ ਤੇ ਬੋਟਾਂ ਨੂੰ ਨਿਸ਼ਾਨਾ ਬਣਾਇਆ ਤੇ ਆਲ੍ਹਣੇ ਤੋੜ ਕੇ ਰੱਖ ਦਿੱਤੇ ਨੇ। ਰੱਖ ਰਖਾਅ ਕਰਨ ਵਾਲੇ ਗਰੁੱਪ ਏ ਰੋਚਾ ਕੀਨੀਆ ਦੇ ਇੱਕ ਸਾਇੰਸਦਾਨ ਲੇਨੋਕਸ ਕਿਰਾਓ ਦਾ ਕਹਿਣਾ ਹੈ ਕਿ ਜਦੋਂ ਦੇਸੀ ਪੰਛੀਆਂ ਦੀ ਆਬਾਦੀ ਘਟਦੀ ਹੈ ਤਾਂ ਵਾਤਾਵਰਨ ਨੂੰ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ ਹੈ। ਨੁਕਸਾਨਦੇਹ ਕੀੜੇ ਮਕੌੜਿਆਂ ਦੀ ਗਿਣਤੀ ਦੇ ਵਿੱਚ ਵਾਧਾ ਹੋਏਗਾ, ਜਿਨ੍ਹਾਂ ਦਾ ਸ਼ਿਕਾਰ ਇਹ ਦੇਸੀ ਪੰਛੀ ਕਰਦੇ ਨੇ। ਕਿਲੀਫੀ ਕਾਉਂਟੀ ਦੇ ਵਿੱਚ ਰਹਿੰਦੇ ਇੱਕ ਕਿਸਾਨ ਯੂਨਿਸ ਕਟਾਨਾ ਦਾ ਕਹਿਣਾ ਹੈ ਕਿ ਇਹ ਕਾਂ ਚੂਚਿਆਂ ਤੇ ਝਪਟਦੇ ਨੇ ਤੇ ਉਹਨਾਂ ਨੂੰ ਪਾਗਲਾਂ ਵਾਂਗ ਖਾਂਦੇ ਨੇ। ਇਹ ਆਮ ਪੰਛੀ ਨਹੀਂ ਨੇ, ਅਗਰੈਸਿਵ ਜਿਹੜੀ ਪ੍ਰਜਾਤੀ ਹੈ। ਭਾਰਤੀ ਘਰੇਲੂ ਕਾਂ ਫਸਲਾਂ, ਪਸ਼ੂਆਂ ਤੇ ਮੁਰਗੀਆਂ ਨੂੰ ਵੀ ਨੁਕਸਾਨ ਪਹੁੰਚਾਉਂਦੇ ਨੇ। ਮਿਸਟਰ ਕਿਰਾਊ ਦੇ ਅਨੁਸਾਰ ਜਦੋਂ ਇਹ ਕਾਂ ਆਪਣੇ ਸ਼ਿਕਾਰ ਨੂੰ ਦੇਖਦੇ ਨੇ ਜਾਂ ਫਿਰ ਕਿਸੇ ਬਿਪਤਾ ਦੇ ਵਿੱਚ ਹੁੰਦੇ ਨੇ ਤਾਂ ਆਪਸ ਦੇ ਵਿੱਚ ਗੱਲਬਾਤ ਕਰਨ ਦੇ ਲਈ ਇੱਕ ਵਿਲੱਖਣ ਤਰ੍ਹਾਂ ਦੀ ਆਵਾਜ਼ ਕੱਢਦੇ ਹੈ।
ਜਿਵੇਂ ਕਿ ਹੁਣ ਇੰਡੀਆ ਦੇ ਵਿੱਚ ਕਹਿੰਦੇ ਨੇ ਸਾਡੇ ਜਿਹੜੀਆਂ ਚਿੜੀਆਂ ਖਤਮ ਹੋ ਗਈਆਂ, ਜਿਹੜੀਆਂ ਦੇਸੀ ਚਿੜੀਆਂ ਨੇ, ਇਹ ਚੀਜ਼ਾਂ ਵੱਲ ਅਸੀਂ ਕਦੋਂ ਖੋਜ ਕਰਾਂਗੇ? ਇੱਦਾਂ ਕੀਨੀਆ ਵਰਗੇ ਮੁਲਕਾਂ ਨੇ ਖੋਜ ਕੀਤੀ ਹੈ ਤਾਂ ਉਹਨਾਂ ਨੂੰ ਪਤਾ। ਕੋਈ ਕਹਿੰਦਾ ਜੀ ਟਾਵਰ ਲਾ ਦਿੱਤੇ ਜੀ, ਕੋਈ ਕਹਿੰਦਾ ਜੀ ਘਰ ਪੱਕੇ ਕਰ ਲਏ ਜੀ, ਪਰ ਜੋ ਆਲੇ ਦੁਆਲੇ ਇਹ ਜਿਹੜਾ ਆਤੰਕ ਮਚਾਉਂਦੇ ਨੇ, ਉਹ ਚਾਹੇ ਇਨਸਾਨ ਹੈ ਤੇ ਚਾਹੇ ਉਹ ਇਹ ਪੰਛੀ ਨੇ, ਚਾਹੇ ਉਹ ਪਸ਼ੂ ਆ ਕੋਈ ਵੀ, ਤੇ ਜਿਹੜਾ ਆਪਸ ਦੇ ਵਿੱਚ ਇਹ ਇੱਕ ਦੂਸਰੇ ਨੂੰ ਮਾਰ ਖਾਂਦੇ ਨੇ ਜਾਂ ਵੱਢ ਵਢਾਂਗਾ ਕਰਦੇ ਨੇ, ਉਹਨਾਂ ਚੀਜ਼ਾਂ ਵੱਲ ਅਜੇ ਅਸੀਂ ਸੁਚੇਤ ਹੀ ਨਹੀਂ ਹੋਏ। ਮਿਸਟਰ ਕਿਰੋ ਦੇ ਅਨੁਸਾਰ ਜਦੋਂ ਇਹ ਕਾਂ ਆਪਣੇ ਸ਼ਿਕਾਰ ਨੂੰ ਦੇਖਦੇ ਨੇ ਜਾਂ ਫਿਰ ਕਿਸੇ ਬਿਪਤਾ ਦੇ ਵਿੱਚ ਹੁੰਦੇ ਨੇ ਤਾਂ ਆਪਸ ਦੇ ਵਿੱਚ ਚੀਕ ਚਿਹਾੜਾ ਬਹੁਤ ਪਾਉਂਦੇ ਨੇ। ਗੱਲਬਾਤ ਕਰਨ ਦੇ ਲਈ ਇੱਕ ਵਿਲੱਖਣ ਤਰ੍ਹਾਂ ਦੀ ਆਵਾਜ਼ ਖਾਸ ਕੱਢਦੇ ਨੇ। ਜਿਵੇਂ ਕਿ ਡੌਗੀ ਵੀ ਹੈ ਨਾ, ਕੁੱਤਾ ਵੀ ਹੈ, ਕਦੇ ਦੇਖਿਓ ਘਰ ਦੇ ਵਿੱਚ ਜਿਨ੍ਹਾਂ ਨੇ ਰੱਖੇ ਨੇ, ਜੇ ਤਾਂ ਉਹਨੂੰ ਜਿਹੜਾ ਐਮਰਜੈਂਸੀ ਹੈ ਕੋਈ ਤਾਂ ਉਹਨੇ ਜਿਹੜਾ ਲਗਾਤਾਰਤਾ 'ਚ ਭੌਂਕਣਾ ਹੈ, ਤੇ ਜੇ ਉਹਨੂੰ ਤੁਸੀਂ ਇਗਨੋਰ ਕਰ ਰਹੇ ਹੋ ਤਾਂ ਉਹਨੇ ਵਿੱਚ ਥੋੜ੍ਹਾ ਜਿਹਾ ਡਿਲੇ ਕਰਕੇ ਭੌਂਕਣਾ ਵੀ ਮੈਨੂੰ ਮੇਰੇ ਵੱਲ ਦੇਖੋ, ਗੌਰ ਕਰੋ। ਜਿਵੇਂ ਕਿ ਬੱਚਾ ਕੋਈ ਕਰਦਾ ਆਪਣਾ ਇਨਸਾਨ ਦਾ ਵੀ ਜਾਣ ਬੁੱਝ ਕੇ ਮਤਲਬ ਕਿ ਸ਼ਰਾਰਤਾਂ ਕਰਨ ਲੱਗ ਜਾਂਦਾ ਹੈ। ਤੇ ਇਸੇ ਤਰ੍ਹਾਂ ਜੇ ਕੋਈ ਉਹਨੂੰ ਭੁੱਖ ਲੱਗੀ ਹੈ ਤਾਂ ਉਹਨੇ ਵੱਖਰੇ ਤਰ੍ਹਾਂ ਦੀ ਆਵਾਜ਼ ਕੱਢਣੀ ਹੈ, ਕਿਉਂਕਿ ਉਹ ਬੋਲ ਨਹੀਂ ਸਕਦੇ ਪਰ ਆਵਾਜ਼ ਜ਼ਰੂਰ ਦੇ ਸਕਦੇ ਨੇ। ਇਸੇ ਤਰ੍ਹਾਂ ਹੀ ਇਹ ਜਿਹੜੇ ਕਾਂ ਨੇ ਆਪਸ ਦੇ ਵਿੱਚ ਗੱਲਬਾਤ ਕਰਦੇ ਨੇ ਤਾਂ ਰੌਲਾ ਪਾਉਂਦੇ ਨੇ ਤੇ ਉਹ ਮਤਲਬ ਕਿ ਫਿਰ ਉਹ ਟਾਰਗੇਟ ਕਰਦੇ ਨੇ। ਕਾਂ ਜਿਹੜਾ ਹੈ ਮੁੰਬਾਸਾ ਇਲਾਕੇ ਦੇ ਵਿੱਚ ਕੰਧਾਂ ਤੇ ਛੱਤਾਂ ਤੇ ਬਿੱਠਾਂ ਕਰ ਦਿੰਦੇ ਨੇ। ਬਹੁਤ ਸਾਰੇ ਲੋਕ ਇਹਨਾਂ ਕਾਵਾਂ ਕਰਕੇ ਰੁੱਖਾਂ ਦੇ ਹੇਠ ਬੈਠਣ ਤੋਂ ਵੀ ਡਰਦੇ ਨੇ, ਕਿਤੇ ਕਾਂ ਬਿੱਠ ਨਾ ਕਰ ਦੇਣ ਜਾਂ ਕੁਝ ਗੰਦਾ ਉਹਨਾਂ ਉੱਤੇ ਨਾ ਸੁੱਟ ਦੇਣ। ਮੁੰਬਾਸਾ ਦੇ ਇੱਕ ਹੋਰ ਨਿਵਾਸੀ ਵਿਕਟਰ ਕਿਮੂਲੀ ਨੇ ਦੱਸਿਆ BBC ਨੂੰ ਕਿ ਇਹ ਕਾਂ ਸਵੇਰੇ ਜਲਦੀ ਉੱਠਦੇ ਨੇ ਤੇ ਆਪਣੀਆਂ ਤੰਗ ਕਰਨ ਵਾਲੀ ਕਾਂ ਕਾਂ ਦੇ ਨਾਲ ਸਾਡੀ ਨੀਂਦ ਵੀ ਜਿਹੜੀ ਹੈ ਭੰਗ ਕਰਦੇ ਨੇ। ਇਹਦੇ ਬਾਰੇ ਕੀ ਪ੍ਰਕਿਰਿਆ ਕੀ ਕਰ ਰਹੇ ਨੇ ਉਹ? ਇਸ ਸਭ ਦੇ ਮੱਦੇਨਜ਼ਰ ਅਧਿਕਾਰੀਆਂ ਨੇ ਕਾਵਾਂ ਦੇ ਖਿਲਾਫ ਕਾਰਵਾਈ ਦੀ ਲੋੜ ਮਹਿਸੂਸ ਕੀਤੀ ਹੈ। ਜ਼ਹਿਰ ਦੇ ਰਾਹੀਂ ਇਹਨਾਂ ਦੀ ਆਬਾਦੀ ਸੀਮਤ ਕਰਨ ਦਾ ਫੈਸਲਾ ਲਿਆ ਗਿਆ ਹੈ, ਜੋ ਮੰਗਲਵਾਰ ਤੋਂ ਅਮਲ ਦੇ ਵਿੱਚ ਆਉਣਾ ਸ਼ੁਰੂ ਹੋਇਆ ਹੈ। ਜੇ ਇੰਡੀਆ ਦੇ ਵਿੱਚ ਹੁੰਦੇ ਤਾਂ ਕੋਈ ਨਾ ਕੋਈ ਇਹਨਾਂ ਨੇ ਕੱਢ ਲੈਣਾ ਸੀ, ਕਿਸੇ ਨੇ ਮਿਨਿਸਟਰ ਨੇ ਜਵਾਬ ਦੇ ਦੇਣਾ ਸੀ, ਨਾ ਬਾਂਦਰ ਮਾਰਨ ਦਿੰਦੇ ਨੇ ਤੇ ਨਾ ਕਹਿੰਦੇ ਨੇ ਕੁੱਤੇ ਮਾਰਨੇ ਨੇ, ਤੇ ਕੋਈ ਕਹਿੰਦਾ ਇਹ ਕਿਸੇ ਦਾ ਸਵਾਰ ਹੈ ਤੇ ਕੋਈ ਕਹਿੰਦਾ ਕਿਸੇ ਦਾ ਸਵਾਰੀ ਹੈ, ਤੇ ਚੂਹੇ ਤੱਕ ਵੀ ਨਹੀਂ ਮਾਰਨ ਦਿੱਤੇ ਜਾਂਦੇ। ਤੇ ਇਸੇ ਤਰ੍ਹਾਂ ਜੇ ਕਿਤੇ ਕਾਂ ਦਾ ਪਤਾ ਲੱਗ ਜਾਵੇ ਕਿ ਇੰਡੀਆ ਦੇ ਕਾਂ ਮਾਰਨ ਲੱਗ ਗਏ, ਤੇ ਹੁਣ ਦਿਓ ਜੀ ਬਿਆਨ, ਕੀ ਕਹਿੰਦੇ ਹੋ ਕੀਨੀਆ ਵਾਲਿਆਂ ਨੂੰ, ਰੋਕ ਲਓ ਜੇ ਰੋਕ ਸਕਦੇ ਹੋ ਤਾਂ। ਕੀਨੀਆ ਵਨ ਜੀਵਨ ਸੇਵਾ ਦੇ ਮੁਤਾਬਕ ਕਿ ਇਹ ਫੈਸਲਾ ਵਾਤਾਵਰਨ ਮਾਹਰਾਂ, ਰੱਖ ਰਖਾਅ ਕਰਨ ਵਾਲਿਆਂ, ਕਮਿਊਨਿਟੀ ਲੀਡਰਾਂ ਤੇ ਹੋਟਲ ਉਦਯੋਗ ਦੇ ਨੁਮਾਇੰਦਿਆਂ ਦੇ ਨਾਲ ਮਹੀਨਿਆਂ ਤੱਕ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਕੀਤਾ ਗਿਆ। ਮਿਸਟਰ ਕਿਰਾਊ ਕਹਿੰਦੇ ਨੇ ਕਿ ਅਸੀਂ ਉਹਨਾਂ ਦੀ ਆਬਾਦੀ ਨੂੰ ਇੱਕ ਕਾਬੂਯੋਗ ਸੰਖਿਆ ਤੱਕ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਕੰਮ ਦੇ ਵਿੱਚ ਕਈ ਮਹੀਨੇ ਲੱਗਦੇ ਨੇ। ਪਹਿਲਾਂ ਪੰਛੀਆਂ ਨੂੰ ਮੀਟ ਰੱਖ ਕੇ ਉਹਨਾਂ ਦੇ ਰੂਟਸ ਜਿਹੜੇ ਨੇ, ਸਾਈਟਾਂ ਦੇ ਨੇੜੇ ਵੱਖ-ਵੱਖ ਥਾਵਾਂ ਦੇ ਉੱਤੇ ਇਕੱਠੇ ਹੋਣ ਦੇ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ। ਜਦੋਂ ਉੱਥੇ ਆਉਣ ਲੱਗਦੇ ਨੇ ਤਾਂ ਜ਼ਹਿਰ ਦਿੱਤੀ ਜਾਂਦੀ ਹੈ। ਇਹ ਰੋਚਾ ਕੀਨੀਆ ਦੇ ਇੱਕ ਅਧਿਕਾਰੀ ਐਰਿਕ ਕਿਨੋਟੇ ਦੱਸਦੇ ਨੇ ਕਿ ਜਦੋਂ ਇਹ ਕਾਂ ਵੱਡੀ ਗਿਣਤੀ ਦੇ ਵਿੱਚ ਚਾਰੇ ਵਾਲੀਆਂ ਥਾਵਾਂ ਦੇ ਉੱਤੇ, ਖਾਣੇ ਪਾਣੀ ਦੇ ਜਗ੍ਹਾਵਾਂ ਦੇ ਉੱਤੇ ਇਕੱਠੇ ਹੁੰਦੇ ਨੇ, ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਜ਼ਹਿਰ ਦਿੰਦੇ ਹਾਂ। ਕਾਵਾਂ ਨੂੰ ਖਤਮ ਕਰਨ ਦੇ ਲਈ ਸਟਾਰ ਲਾਈਸਾਈਡ ਨਾਮ ਦਾ ਜ਼ਹਿਰ ਵਰਤਿਆ ਜਾਂਦਾ ਹੈ। ਇੱਕ ਪੰਛੀਆਂ ਨੂੰ ਮਾਰਨ ਵਾਲੀ ਜ਼ਹਿਰ ਹੈ ਜੋ ਹੁਣ ਤੱਕ ਹੋਰ ਪੰਛੀਆਂ ਜਾਂ ਜਾਨਵਰਾਂ ਨੂੰ ਪ੍ਰਭਾਵਿਤ ਕੀਤੇ ਬਿਨਾਂ, ਇਹ ਵੀ ਜਿਹੜਾ ਖਿਆਲ ਰੱਖਿਆ ਜਾਂਦਾ ਕਿ ਕੋਈ ਹੋਰ ਨਾ ਇਹਨਾਂ ਦੇ ਬਹਾਨੇ ਖਾ ਲਵੇ, ਤੇ ਪ੍ਰਭਾਵਿਤ ਜਿਹੜੀ ਹੈ ਹੋਰ ਜਾਨਵਰਾਂ ਨੂੰ ਪ੍ਰਭਾਵਿਤ ਕੀਤੇ ਬਿਨਾਂ ਕਾਵਾਂ ਦੀ ਗਿਣਤੀ ਘਟਾਉਣ ਦੇ ਵਿੱਚ ਪ੍ਰਭਾਵਸ਼ਾਲੀ ਸਾਬਤ ਹੋਇਆ। ਇਸ ਤੋਂ ਪਹਿਲਾਂ ਵੀ ਮਾਰੇ ਗਏ ਸਨ ਕਾਂ, ਇਹ ਪਹਿਲੀ ਵਾਰ ਨਹੀਂ ਹੈ। ਫਰਮ ਦੀ ਮਾਲਕ ਸੇਸੀਲੀਆ ਰੂਟੋ ਕਹਿੰਦੇ ਨੇ ਕਿ 2022 ਲਿਟਲ ਕੀਨੀਆ ਗਾਰਡਨਜ਼ ਨਾਮ ਦੀ ਕੰਪਨੀ ਨੇ ਜ਼ਹਿਰ ਦਾ ਟੈਸਟ ਜਿਹੜਾ ਕੀਤਾ ਸੀ, ਜੋ ਕਾਰਗਰ ਸਾਬਤ ਹੋਇਆ, ਤੇ ਇਸ ਟੈਸਟ ਦੇ ਵਿੱਚ ਲਗਭਗ 2000 ਕਾਂ ਮਾਰੇ ਗਏ ਸਨ, ਯਾਨੀ ਕਿ ਟਰਾਇਲ ਕੀਤਾ ਗਿਆ ਸੀ। ਰੂਟੋ ਇਹ ਵੀ ਦੱਸਦੇ ਨੇ ਕਿ ਲਿਟਲ ਕੀਨੀਆ ਗਾਰਡਨਸ ਜ਼ਹਿਰ ਨੂੰ ਆਯਾਤ ਕਰਨ ਦੇ ਲਈ ਇੱਕ ਲਾਇਸੈਂਸਸ਼ੁਦਾ ਕੰਪਨੀ ਸੀ। ਰੂਟੋ ਅੱਗੇ ਦੱਸਦੇ ਨੇ ਕਿ ਇਸ ਧੀਮੇ ਜ਼ਹਿਰ ਦਾ ਅਸਰ ਕਾਂ ਦੇ ਪੂਰੀ ਤਰ੍ਹਾਂ ਮਰਨ ਤੋਂ ਪਹਿਲਾਂ ਖਤਮ ਹੋ ਜਾਂਦਾ ਹੈ, ਯਾਨੀ ਕਿ ਜੇ ਉਸ ਨੂੰ ਉਹਦਾ ਮਰਿਆ ਹੋਏ ਨੂੰ ਮਾਸ ਕੋਈ ਹੋਰ ਜਾਨਵਰ ਜਾਂ ਕੀੜੇ ਮਕੌੜੇ ਵੀ ਖਾਂਦੇ ਨੇ ਨਾ, ਤਾਂ ਉਹਦਾ ਵੀ ਧਿਆਨ ਰੱਖਿਆ ਗਿਆ ਕਿ ਉਹਨਾਂ ਦੇ ਰਾਹੀਂ ਜਿਹੜੀਆਂ ਉਹਨਾਂ ਨੂੰ ਬਿਮਾਰੀਆਂ ਨੇ ਉਹ ਕੈਰੀ ਨਾ ਕਰ ਲੈਣ ਤੇ ਉਹ ਜਿਹੜੇ ਨੇ ਅੱਗੇ ਨਾ ਹੋਰ ਚੀਜ਼ ਵਧੇ। ਇਹ ਵੀ ਜਿਹੜਾ ਧਿਆਨ ਰੱਖਿਆ ਗਿਆ ਕਿ ਹੋਰ ਕੋਈ ਕਿਸੇ ਨੂੰ ਫਰਕ ਨਾ ਪਵੇ, ਜਿਸ ਦਾ ਮਤਲਬ ਹੈ ਕਿ ਮਰੇ ਹੋਏ ਕਾਂ ਨੂੰ ਖਾਣ ਵਾਲੇ ਕਿਸੇ ਹੋਰ ਜਾਨਵਰ ਦੇ ਉੱਤੇ ਇਸ ਜ਼ਹਿਰ ਦਾ ਅਸਰ ਹੋਣ ਦੀ ਸੰਭਾਵਨਾ ਬਹੁਤ ਘੱਟ ਹੋ ਜਾਂਦੀ ਹੈ। ਕੀਨੀਆ ਦੇ ਵਿੱਚ ਮੌਜੂਦਾ ਸਮੇਂ ਦੇ ਵਿੱਚ 2 ਕਿਲੋਗ੍ਰਾਮ 4.4 ਪੌਂਡ ਜ਼ਹਿਰ ਹੈ, ਜੋ ਲਗਭਗ 20,000 ਕਾਂ ਮਾਰਨ ਦੇ ਲਈ ਕਾਫੀ ਹੋਣ ਦਾ ਅਨੁਮਾਨ ਹੈ। ਪਰ ਅਜੇ ਵੀ ਨਿਊਜ਼ੀਲੈਂਡ ਤੋਂ ਹੋਰ ਜ਼ਹਿਰ ਮੰਗਵਾਉਣ ਦੀ ਜਿਹੜੀ ਯੋਜਨਾ ਦੱਸੀ ਗਈ ਹੈ। ਕੀਨੀਆ ਦੇ ਵਿੱਚ ਇਹ ਜ਼ਹਿਰ ਦੀ ਵਰਤੋਂ ਨੇ ਜਾਨਵਰਾਂ ਤੇ ਪੰਛੀਆਂ ਦੇ ਅਧਿਕਾਰਾਂ ਦੀ ਰੱਖਿਆ ਕਰਨ ਵਾਲੇ ਕਾਰਕੁਨਾਂ ਜਿਹੜੇ ਨੇ ਉਹ ਚਿੰਤਤ ਨੇ, ਤਾਂ ਦਲੀਲ ਦਿੰਦੇ ਨੇ ਕਿ ਕਾਂ ਨੂੰ ਜ਼ਹਿਰ ਦੇਣਾ ਅਣਮਨੁੱਖੀ ਹੈ, ਇਸ ਦੀ ਥਾਂ ਹੋਰ ਗੈਰ ਘਾਤਕ ਤਰੀਕਿਆਂ ਦੀ ਖੋਜ ਕੀਤੀ ਜਾਣੀ ਚਾਹੀਦੀ ਹੈ। ਇੱਕ ਵਾਤਾਵਰਨ ਵਿਗਿਆਨੀ ਲਿਓਨਾਰਡ ਉਨਯਾਗੋ ਦਾ ਕਹਿਣਾ ਹੈ ਕਿ ਵੱਡੀ ਗਿਣਤੀ 'ਚ ਕਾਵਾਂ ਨੂੰ ਜ਼ਹਿਰ ਦੇਣਾ ਬਹੁਤ ਥੋੜ੍ਹਾ ਜਿਹੜਾ ਚਿਰਾ ਹੱਲ ਹੈ, ਇਹ ਸਮੱਸਿਆ ਨੂੰ ਜੜ੍ਹੋਂ ਹੱਲ ਨਹੀਂ ਕਰਦਾ ਹੈ। ਉਹ ਕਹਿੰਦੇ ਨੇ ਕਿ ਕਾਵਾਂ ਦੀ ਆਬਾਦੀ ਪ੍ਰਬੰਧ ਕਰਨ ਦੇ ਲਈ ਇੱਕ ਸਾਰਥਕ ਢੰਗ ਤੇ ਮਨੁੱਖੀ ਪਹੁੰਚ ਅਪਣਾਉਣ ਦੀ ਵੀ ਜ਼ਰੂਰਤ ਹੈ। ਕਾਵਾਂ ਨੂੰ ਮਾਰਨ ਦੇ ਤਰੀਕੇ ਤੋਂ ਵਿਵਾਦ ਹੈ।
ਹਾਲਾਂਕਿ ਪ੍ਰੋਗਰਾਮ ਦੇ ਨਾਲ ਜੁੜੇ ਲੋਕ ਮੂਲ ਪ੍ਰਜਾਤੀਆਂ ਨੂੰ ਬਚਾਉਣ ਅਤੇ ਵਾਤਾਵਰਣ ਸੰਤੁਲਨ ਨੂੰ ਯਕੀਨੀ ਬਣਾਉਣ ਦੀ ਲੋੜ ਦੇ ਉੱਤੇ ਜ਼ੋਰ ਦਿੰਦੇ ਨੇ। ਕਾਵਾਂ ਨੂੰ ਖਤਮ ਕਰਨ ਦੀ ਮੁਹਿੰਮ ਦੇ ਵਿੱਚ ਸ਼ਾਮਲ ਕਿਰਾਊ ਕਹਿੰਦੇ ਨੇ, ਜੇ ਅਸੀਂ ਹੁਣ ਕੁਝ ਨਹੀਂ ਕਰਦੇ ਤਾਂ ਨੁਕਸਾਨ ਬਹੁਤ ਜ਼ਿਆਦਾ ਹੋਏਗਾ ਆਉਣ ਵਾਲੇ ਸਮੇਂ 'ਚ, ਜਿਸ ਦੀ ਭਰਪਾਈ ਨਹੀਂ ਹੋ ਸਕੇਗੀ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਸਰਕਾਰ ਨੇ ਹਮਲਾਵਰ ਪੰਛੀਆਂ ਦੀਆਂ ਕਿਸਮਾਂ ਨੂੰ ਕਾਬੂ ਕਰਨ ਦੇ ਲਈ ਯੋਜਨਾਵਾਂ ਸ਼ੁਰੂ ਕੀਤੀਆਂ ਹੋਣ। 20 ਸਾਲ ਤੋਂ ਪਹਿਲਾਂ ਵੀ ਪੰਛੀਆਂ ਦੀ ਆਬਾਦੀ ਨੂੰ ਘੱਟ ਕਰਨ ਦੇ ਲਈ ਅਜਿਹੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਬਾਅਦ ਦੇ ਵਿੱਚ ਸਰਕਾਰ ਨੇ ਦੇਸ਼ 'ਚ ਆਉਣ ਵਾਲੀਆਂ ਚੀਜ਼ਾਂ ਨੂੰ ਨਿਯਮਤ ਕਰਨ ਦੀ ਕੋਸ਼ਿਸ਼ ਦੇ ਵਿੱਚ ਸਟਾਰਲਾਈਸਾਈਡ ਜ਼ਹਿਰ ਦੇ ਆਯਾਤ ਤੇ ਪਾਬੰਦੀ ਲਗਾ ਦਿੱਤੀ ਸੀ। ਕੂੜੇ ਵਾਲੀਆਂ ਥਾਵਾਂ ਤੋਂ ਇਲਾਵਾ ਸੈਲਾਨੀਆਂ ਦੇ ਹੋਟਲ ਵੀ ਕਾਵਾਂ ਦੇ ਲਈ ਸ਼ਿਕਾਰ ਕਰਨ ਵਾਲੀ ਪਸੰਦੀਦਾ ਥਾਂ ਬਣ ਗਏ, ਜਿੱਥੇ ਉਹ ਸੈਲਾਨੀਆਂ ਦੇ ਖਾਣ ਵਾਲੀਆਂ ਥਾਵਾਂ ਦੇ ਵਿੱਚ ਹੱਲਾ ਮਚਾਉਂਦੇ ਨੇ, ਖਾਣਾ ਖਾ ਰਹੇ ਮਹਿਮਾਨਾਂ ਨੂੰ ਤੰਗ ਕਰਦੇ ਨੇ। ਇਸ ਦੇ ਬਾਰੇ ਫਿਰ ਸੈਲਾਨੀ ਹੋਟਲ ਮਾਲਕਾਂ ਨੂੰ ਸ਼ਿਕਾਇਤ ਵੀ ਕਰਦੇ ਨੇ। Kenya Association of Hotel Keepers and Caterers ਦੀ ਜਿਹੜੀ ਚੇਅਰਪਰਸਨ ਹੈ, ਕੇਟਰਜ਼ ਲਿਖਣਾ ਸੀ ਸ਼ਾਇਦ, ਹੋਟਲ ਮੈਨੇਜਮੈਂਟ ਦੀ ਹੈ, ਮੋਰੀਨ ਅਵੂਰ ਕਹਿੰਦੇ ਨੇ, ਕਾਂ ਉਹਨਾਂ ਮਹਿਮਾਨਾਂ ਦੇ ਲਈ ਸੱਚਮੁੱਚ ਇੱਕ ਵੱਡੀ ਪਰੇਸ਼ਾਨੀ ਬਣ ਗਏ ਨੇ ਜੋ ਸਾਡੇ ਹੋਟਲਾਂ ਦੇ ਵਿੱਚ ਸਮੁੰਦਰ ਕੰਢੇ ਬੀਚ ਤੇ ਆਪਣੇ ਭੋਜਨ ਦਾ ਆਨੰਦ ਲੈਣ ਦੇ ਲਈ ਆਉਂਦੇ ਨੇ, ਪਰ ਉਹ ਠੂੰਗਾ ਮਾਰ ਕੇ ਪਹਿਲਾਂ ਹੀ ਚੱਕ ਲੈ ਜਾਂਦੇ ਨੇ। ਕੁਝ ਹੋਟਲਾਂ ਵਾਲੇ ਕਾਵਾਂ ਨੂੰ ਫਸਾ ਲੈਂਦੇ ਨੇ ਤੇ ਉਹਨਾਂ ਦਾ ਦਮ ਘੁੱਟ ਕੇ ਮਾਰ ਦਿੰਦੇ ਨੇ, ਜਦਕਿ ਕਈ ਹੋਟਲ ਵਾਲਿਆਂ ਨੇ ਉਹਨਾਂ ਨੂੰ ਡਰਾਉਣ ਦੇ ਲਈ ਗੁਲੇਲਬਾਜ਼ ਤੈਨਾਤ ਕੀਤੇ ਨੇ। ਲੇਕਿਨ ਫਸਾਉਣ ਵਾਲੇ ਤਰੀਕੇ ਨੂੰ ਬੇਅਸਰ ਮੰਨਿਆ ਜਾਂਦਾ ਹੈ, ਕਿਉਂਕਿ ਪੰਛੀ ਅਜਿਹੇ ਖੇਤਰਾਂ ਤੋਂ ਬਚਣ ਲਈ ਕਾਫੀ ਬੁੱਧੀਮਾਨ ਹੁੰਦੇ ਨੇ ਜਿੱਥੇ ਉਹਨਾਂ ਨੇ ਆਪਣੇ ਨਾਲ ਦੇ ਦੂਜੇ ਕਾਂ ਨੂੰ ਮਰਦੇ ਜਾਂ ਫਸੇ ਹੋਏ ਦੇਖਿਆ ਹੋਣ। ਅਧਿਕਾਰੀਆਂ ਨੂੰ ਲੱਗਦਾ ਹੈ ਕਿ ਹੁਣ ਉਹਨਾਂ ਦੇ ਕੋਲ ਕਾਵਾਂ ਨੂੰ ਮਾਰਨ ਤੋਂ ਇਲਾਵਾ ਕੁਝ ਹੋਰ ਚਾਰਾ ਨਹੀਂ, ਖਾਸ ਕਰਕੇ ਜਦੋਂ ਇਹ ਚਿੰਤਾਵਾਂ ਨੇ ਕਿ ਕਾਂ ਕੀਨੀਆ ਦੇ ਅੰਦਰਲੇ ਪਾਸੇ ਫੈਲ ਚੁੱਕੇ ਨੇ। ਰੱਖ ਰਖਾਅ ਵਾਲੇ ਅਧਿਕਾਰੀ ਕਹਿੰਦੇ ਨੇ ਕਿ ਕਾਵਾਂ ਨੂੰ ਰਾਜਧਾਨੀ ਨੈਰੋਬੀ ਤੋਂ ਲਗਭਗ 240 ਕਿਲੋਮੀਟਰ 150 ਮਾਈਲ ਦੂਰ ਮੀਟੋ ਐਂਡੀ ਖੇਤਰ ਦੇ ਵਿੱਚ ਦੇਖਿਆ ਗਿਆ। ਕਿਰਾਊ ਕਹਿੰਦੇ ਨੇ ਆਖਰ 'ਚ ਕਿ ਮੇਰਾ ਸਭ ਤੋਂ ਵੱਡਾ ਡਰ ਇਹ ਹੈ ਕਿ ਜੇਕਰ ਅਸੀਂ ਹੁਣ ਕੁਝ ਨਾ ਕੀਤਾ ਨਾ ਤਾਂ ਕਾਂ ਰਾਜਧਾਨੀ ਨੈਰੋਬੀ ਪਹੁੰਚ ਜਾਣਗੇ। ਇਸ ਦੇ ਨਾਲ ਦੇਸ਼ ਦੇ ਪੰਛੀਆਂ ਦੇ ਲਈ ਬਹੁਤ ਵੱਡਾ ਹੋਰ ਵੀ ਖਤਰਾ ਪੈਦਾ ਹੋਏਗਾ, ਖਾਸ ਕਰਕੇ ਨੈਰੋਬੀ ਨੈਸ਼ਨਲ ਪਾਰਕ ਦੇ ਵਿੱਚ। ਜੀ ਦੋਸਤੋ, ਇਹ ਹੈ ਜੀ ਕਾਲਾਂ ਦੀ ਦਹਿਸ਼ਤ। ਇਹ ਸੀ ਗੱਲਬਾਤ ਕੀਨੀਆ ਦੇ ਵਿੱਚ 10 ਲੱਖ ਭਾਰਤੀ ਕਾਂ ਜ਼ਹਿਰ ਦੇ ਨਾਲ ਕਿਉਂ ਮਾਰੇ ਜਾ ਰਹੇ ਨੇ, ਕੀ ਹੈ ਪੂਰਾ ਮਾਮਲਾ। ਗੱਲਬਾਤ ਸੀ, ਜਾਣਕਾਰੀ ਦੇ ਲਈ ਧੰਨਵਾਦ। ਵਾਈਕਲਿਫ ਮੁਈਆ, ਮੈਂ ਤੁਹਾਡਾ ਦੋਸਤ ਭੁਪਿੰਦਰ ਪਾਲੀ ਤੇ Doaba Radio ਦਾ ਮੰਚ।